ਤੇ ਇਸ ਦੇ ਚੱਲਦੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇਗਾ। ਆਮ ਤੌਰ ਤੇ ਮੈਕਸੀਕੋ ਦੀ ਕੰਧ ਦੀ ਗੱਲ ਹੁੰਦੀ ਆ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਅਮਰੀਕੀ ਯੂਨੀਵਰਸਿਟੀ ਦੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਨੇ, ਉਹ ਅਲਰਟ ਤੇ ਰਹਿਣ। ਤਾਂ ਅਮਰੀਕੀ ਮੀਡੀਆ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਸਟੂਡੈਂਟ ਜਿਹੜੇ ਟਰੰਪ ਦੇ ਬਿਆਨਾਂ ਤੇ ਨਜ਼ਰ ਰੱਖਣ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ H1B visa ਨੂੰ ਲੈ ਕੇ ਸਖਤੀ ਕੀਤੀ ਜਾਵੇਗੀ। ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ ਕਿ 4 ਲੱਖ ਤੋਂ ਵੱਧ ਜਿਹੜੇ ਸਟੂਡੈਂਟ ਨੇ ਬਿਨਾਂ ਕਾਗਜ਼ਾਂ ਤੋਂ ਪੜ੍ਹ ਰਹੇ ਨੇ, ਯਾਨੀ ਕਿ ਉਹਨਾਂ ਦੇ ਕੋਲ ਡਾਕੂਮੈਂਟ ਪ੍ਰੋਪਰ ਨਹੀਂ ਹੈਗੇ, ਉਹਨਾਂ ਦਾ ਜਿਹੜਾ ਆਉਣ ਦਾ ਢੰਗ ਸੀਗਾ ਉਹ ਸਹੀ ਨਹੀਂ ਸੀਗਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਜਿਹੜੇ ਆ ਜਿਨ੍ਹਾਂ ਦੇ ਕੋਲ ਖਾਮੀ ਹੈਗੀ ਆ, ਤੇ ਇਹ ਗਿਣਤੀ ਕਰੀਬ 4 ਲੱਖ ਦੱਸੀ ਜਾ ਰਹੀ ਹੈ। ਤੇ ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜੀ ਇੱਕ ਤਰ੍ਹਾਂ ਵਾਰਨਿੰਗ ਦੇ ਦਿੱਤੀ ਗਈ ਆ ਕਿ ਉਹ ਸਟੂਡੈਂਟ, ਉਹ ਇੰਟਰਨੈਸ਼ਨਲ ਵਿਦਿਆਰਥੀ ਜਿਹੜੇ ਉਹ ਤਿਆਰ ਰਹਿਣ, ਕਿਸੇ ਵਕਤ ਵੀ ਉਹਨਾਂ ਨੂੰ US ਜਿਹੜਾ ਛੱਡਣ ਦੇ ਲਈ ਕਿਹਾ ਜਾ ਸਕਦਾ ਤੇ ਉਹਨਾਂ ਨੂੰ ਆਪਣੇ ਦੇਸ਼ ਤੋਰਿਆ ਜਾ ਸਕਦਾ। ਤਾਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਸ ਦੇ ਚੱਲਦੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇਗਾ। ਆਮ ਤੌਰ ਤੇ ਮੈਕਸੀਕੋ ਦੀ ਕੰਧ ਦੀ ਗੱਲ ਹੁੰਦੀ ਆ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਅਮਰੀਕੀ ਯੂਨੀਵਰਸਿਟੀ ਦੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਨੇ, ਉਹ ਅਲਰਟ ਤੇ ਰਹਿਣ। ਤਾਂ ਅਮਰੀਕੀ ਮੀਡੀਆ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਸਟੂਡੈਂਟ ਜਿਹੜੇ ਟਰੰਪ ਦੇ ਬਿਆਨਾਂ ਤੇ ਨਜ਼ਰ ਰੱਖਣ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ H1B visa ਨੂੰ ਲੈ ਕੇ ਸਖਤੀ ਕੀਤੀ ਜਾਵੇਗੀ। ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ ਕਿ 4 ਲੱਖ ਤੋਂ ਵੱਧ ਜਿਹੜੇ ਸਟੂਡੈਂਟ ਨੇ ਬਿਨਾਂ ਕਾਗਜ਼ਾਂ ਤੋਂ ਪੜ੍ਹ ਰਹੇ ਨੇ, ਯਾਨੀ ਕਿ ਉਹਨਾਂ ਦੇ ਕੋਲ ਡਾਕੂਮੈਂਟ ਪ੍ਰੋਪਰ ਨਹੀਂ ਹੈਗੇ, ਉਹਨਾਂ ਦਾ ਜਿਹੜਾ ਆਉਣ ਦਾ ਢੰਗ ਸੀਗਾ ਉਹ ਸਹੀ ਨਹੀਂ ਸੀਗਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਜਿਹੜੇ ਆ ਜਿਨ੍ਹਾਂ ਦੇ ਕੋਲ ਖਾਮੀ ਹੈਗੀ ਆ, ਤੇ ਇਹ ਗਿਣਤੀ ਕਰੀਬ 4 ਲੱਖ ਦੱਸੀ ਜਾ ਰਹੀ ਹੈ। ਤੇ ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜੀ ਇੱਕ ਤਰ੍ਹਾਂ ਵਾਰਨਿੰਗ ਦੇ ਦਿੱਤੀ ਗਈ ਆ ਕਿ ਉਹ ਸਟੂਡੈਂਟ, ਉਹ ਇੰਟਰਨੈਸ਼ਨਲ ਵਿਦਿਆਰਥੀ ਜਿਹੜੇ ਉਹ ਤਿਆਰ ਰਹਿਣ, ਕਿਸੇ ਵਕਤ ਵੀ ਉਹਨਾਂ ਨੂੰ US ਜਿਹੜਾ ਛੱਡਣ ਦੇ ਲਈ ਕਿਹਾ ਜਾ ਸਕਦਾ ਤੇ ਉਹਨਾਂ ਨੂੰ ਆਪਣੇ ਦੇਸ਼ ਤੋਰਿਆ ਜਾ ਸਕਦਾ। ਤਾਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਸ ਦੇ ਚੱਲਦੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇਗਾ। ਆਮ ਤੌਰ ਤੇ ਮੈਕਸੀਕੋ ਦੀ ਕੰਧ ਦੀ ਗੱਲ ਹੁੰਦੀ ਆ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਅਮਰੀਕੀ ਯੂਨੀਵਰਸਿਟੀ ਦੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਨੇ, ਉਹ ਅਲਰਟ ਤੇ ਰਹਿਣ। ਤਾਂ ਅਮਰੀਕੀ ਮੀਡੀਆ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਸਟੂਡੈਂਟ ਜਿਹੜੇ ਟਰੰਪ ਦੇ ਬਿਆਨਾਂ ਤੇ ਨਜ਼ਰ ਰੱਖਣ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ H1B visa ਨੂੰ ਲੈ ਕੇ ਸਖਤੀ ਕੀਤੀ ਜਾਵੇਗੀ। ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ ਕਿ 4 ਲੱਖ ਤੋਂ ਵੱਧ ਜਿਹੜੇ ਸਟੂਡੈਂਟ ਨੇ ਬਿਨਾਂ ਕਾਗਜ਼ਾਂ ਤੋਂ ਪੜ੍ਹ ਰਹੇ ਨੇ, ਯਾਨੀ ਕਿ ਉਹਨਾਂ ਦੇ ਕੋਲ ਡਾਕੂਮੈਂਟ ਪ੍ਰੋਪਰ ਨਹੀਂ ਹੈਗੇ, ਉਹਨਾਂ ਦਾ ਜਿਹੜਾ ਆਉਣ ਦਾ ਢੰਗ ਸੀਗਾ ਉਹ ਸਹੀ ਨਹੀਂ ਸੀਗਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਜਿਹੜੇ ਆ ਜਿਨ੍ਹਾਂ ਦੇ ਕੋਲ ਖਾਮੀ ਹੈਗੀ ਆ, ਤੇ ਇਹ ਗਿਣਤੀ ਕਰੀਬ 4 ਲੱਖ ਦੱਸੀ ਜਾ ਰਹੀ ਹੈ। ਤੇ ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜੀ ਇੱਕ ਤਰ੍ਹਾਂ ਵਾਰਨਿੰਗ ਦੇ ਦਿੱਤੀ ਗਈ ਆ ਕਿ ਉਹ ਸਟੂਡੈਂਟ, ਉਹ ਇੰਟਰਨੈਸ਼ਨਲ ਵਿਦਿਆਰਥੀ ਜਿਹੜੇ ਉਹ ਤਿਆਰ ਰਹਿਣ, ਕਿਸੇ ਵਕਤ ਵੀ ਉਹਨਾਂ ਨੂੰ US ਜਿਹੜਾ ਛੱਡਣ ਦੇ ਲਈ ਕਿਹਾ ਜਾ ਸਕਦਾ ਤੇ ਉਹਨਾਂ ਨੂੰ ਆਪਣੇ ਦੇਸ਼ ਤੋਰਿਆ ਜਾ ਸਕਦਾ। ਤਾਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।